ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ ਅੱਜ ਦੀ ਇਸ ਨਵੀਂ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਭਾਰਤ ਦੇ ਰਾਜ ਅਤੇ ਰਾਜਧਾਨੀਆਂ ਦੇ ਨਾਮ ਸ਼ੇਅਰ ਕਰਾਂਗੀ ਭਾਰਤ ਵਿੱਚ 28 ਰਾਜ ਹਨ ਭਾਰਤ ਦੇ ਰਾਜ ਅਤੇ ਰਾਜਧਾਨੀਆਂ ਆਂਧਰਾ ਪ੍ਰਦੇਸ਼ ਹైదరాబాద్ ਅਰੁਣਾਚਲ ਪ੍ਰਦੇਸ਼ ਈਟਾ ਨਗਰ ਅਸਾਮ ਡਿਸਪੁਰ ਬਿਹਾਰ ਪਟਨਾ ਛਤੀਸਗੜ ਰਾਇਪੁਰ ਗੋਆ ਪਣਜੀ ਗੁਜਰਾਤ ਗਾਂਧੀ ਨਗਰ ਹਰਿਆਣਾ ਚੰਡੀਗੜ੍ਹ ਹਿਮਾਚਲ ਪ੍ਰਦੇਸ਼ Shimla ਝਾਰਖੰਡ ਰਾਂਚੀ ਕਰਨਾਟਕ ਬੈਂਗਲੁਰ ਕੇਰਲ ਤਿਰਵੰਤਮਪੁਰ ਮੱਧ ਪ੍ਰਦੇਸ਼ ਪੋਪਾਲ ਮਹਾਰਾਸ਼ਟਰ ਮੁੰਬਈ ਮਨੀਪੁਰ ਇਫਾਲ ਮਗਾਹਲਿਆ ਸ਼ਿਲਾੰਗ ਮਿਜ਼ੋਰਮ ਆਈਜ਼ੋਲ ਨਾਗਾਲੈਂਡ ਕੋਰੀਮਾ ਉੜੀਸਾ ਪਬਰੇਸ਼ਵਰ ਪੰਜਾਬ ਚੰਡੀਗੜ੍ਹ ਰਾਜਸਥਾਨ ਜੈਪੁਰ ਸਿੱਕਮ ਗੰਗਟੇਕ ਤਾਮਿਲਨਾਡੂ ਚੇਨਈ ਤੇਲੰਗਾਨਾ ਹਾਇਦਰਾ ਤ੍ਰਿਪੁਰਾ ਅਗਰਤਲਾ ਉੱਤਰ ਪ੍ਰਦੇਸ਼ ਲਖਨਊ ਉੱਤਰਾਖੰਡ ਦੇਰਾਦੂਨ ਵੈਸਟ ਬੰਗਾਲ